ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵੈਸੇ ਬਾਈ ਕੋਲੇ ਵਿਕਰੀ ਵਾਸਤੇ ਜਾਨਵਰ ਆਉਂਦੇ ਆ। ਜਾਨਵਰ ਬਾਈ ਕਿਤੇ ਕਿਤੇ ਹੀ ਖਰੀਦਦਾ ਤੇ ਖਰੀਦਦਾ ਹਮੇਸ਼ਾ ਹੀ ਚੰਗਾ। ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਇਸ ਘਰ ਦੇ ਵਿੱਚੋਂ ਤੁਹਾਨੂੰ ਝੋਟੀਆਂ ਦਿਖਾਈਆਂ ਸੀ ਤੇ ਅੱਜ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾਊਂਗਾ ਮੋਹਰਾ ਨਸਲ ਦੇ ਵਿੱਚ ਤੇ ਇੱਕ ਬਾਈ ਹੋਣਾ ਨੇ ਆਪਦਾ ਘਰ ਦਾ ਕੱਟਾ ਵੇਚਣਾ ਇਹ ਝੋਟਾ, ਠੀਕ ਹੈ। ਤੇ ਬਾਕੀ ਰੇੜੇ ਰੂੜੇ ਇਹ ਲੱਗਾ ਹੋਇਆ ਜੀ। ਪ੍ਰੋਪਰ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਦੋਵਾਂ ਦੇ ਵਿੱਚੋਂ ਜਿਹੜਾ ਨਾਗ ਤੁਹਾਨੂੰ ਜਚੂਗਾ ਉਹਦੀ ਪ੍ਰੋਪਰ ਦੋਸਤੋ ਤਸੱਲੀ ਕਰਕੇ ਖਰੀਦ ਲਿਓ, ਠੀਕ ਹੈ। ਨਾਗ ਦੋਵੇਂ ਤੋਰਾਂਗੇ, ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਆਪਣੇ ਦੱਸੋ।
ਠੀਕ ਹੈ। ਅੱਛਾ, ਮਾਲ ਤਾਂ ਫਿਰ ਕਿਤੇ ਕਿਤੇ ਹੀ ਖਰੀਦਦੇ ਹਨ?
ਹਾਂਜੀ, ਆਈ ਜਾਂਦਾ, ਵੀਡੀਓ ਤੋਂ ਬਿਨਾਂ ਹੀ ਵਹਿ ਜਾਂਦਾ ਵਾ। ਇੱਕ ਦੋ ਜਾਨਵਰ ਹੁੰਦੇ ਆ ਤੇ ਉਹ ਵੈਸੇ ਹੀ ਵੀਡੀਓ ਤੋਂ ਬਿਨਾਂ ਹੀ ਵਹਿ ਜਾਂਦੇ ਆ।
ਅੱਛਾ, ਵੈਸੇ ਅੱਛਾ, ਠੀਕ ਹੈ। ਵੈਸੇ ਸਾਰੇ ਜਾਣਦੇ ਹੀ ਹੈ ਹਨਾ, ਜੁੜੇ ਹੋਏ ਆ ਸਾਰੇ।
ਹਾਂਜੀ ਹਾਂਜੀ ਹਾਂਜੀ, ਨੀਲੀ ਦੇ ਜ਼ਿਆਦੇ ਆਉਣੇ ਹੁੰਦੇ ਨਾ, ਮੋਹਰਾ ਦਾ ਕਿਤੇ ਵਿਰਲਾ ਕੋਈ ਚੰਗਾ ਲੱਗੇ ਤਾਂ ਵੀ ਫੇਰ ਹੀ ਆਉਂਦੇ।
ਬਾਕੀ ਨੀਲੀ ਦਾ ਕੰਮ ਵੀ ਵਧੀਆ ਕੀਤਾ ਨਾ, ਮੇਲੇ ਮੂਲੇ ਜਾਨਵਰ ਜਿੱਤੇ ਆ ਤੁਹਾਡੇ ਅੱਗੇ ਹਨਾ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਦੋ ਨਾਗ ਅੱਜ ਹੈਗੇ ਆ, ਇੱਕ ਤਾਂ ਝੋਟੀ ਆ ਆਪਣੇ ਕੋਲੇ ਵਿਕਰੀ ਵਾਸਤੇ ਤੇ ਇੱਕ ਜਿਹੜਾ ਘਰ ਦਾ ਕੱਟਾ ਆਪਾਂ ਵੇਚਣਾ ਹਨਾ।
ਹਾਂਜੀ।
ਠੀਕ ਹੈ। ਅੱਛਾ, ਝੋਟੀ ਤੋਂ ਸ਼ੁਰੂ ਕਰੀਏ, ਕੀ ਡਿਟੇਲ ਹੈ ਇਹਦੀ?
ਝੋਟੀ ਵੀਰੇ ਆਪਾਂ ਹੈਗੀ ਖਰੀਦੀ, ਵੀ ਮਾਲਕ ਤਾਂ ਚੰਗੀ ਦੱਸਦਾ ਸੀਗਾ।
ਅੱਛਾ। ਅੱਛਾ।
ਕੋਈ ਆਪਾਂ ਮੰਨ ਲਓ ਵੀਡੀਓ 'ਚ ਕੋਈ ਸੀਮਨ ਸੂਮਨ ਬਾਰੇ ਕੁਛ ਨਹੀਂ ਕਹਿਣਾ, ਕਿਉਂਕਿ ਆਪਾਂ ਵਾ ਖਰੀਦੀ ਤੇ ਬਾਕੀ ਵੇਖਣ ਵਾਲੇ ਬੰਦੇ ਨੂੰ ਪਤਾ ਲੱਗੀ ਜਾਂਦਾ ਵੀ ਕਿਵੇਂ ਦੀ ਹੋਊਗੀ।
ਅੱਛਾ, ਠੀਕ ਹੈ। ਬਿਲਕੁਲ ਬਿਲਕੁਲ। ਦੇਖੋ ਦੋਸਤੋ, ਫੇਸ ਦੀ ਬਿਊਟੀ ਚੈੱਕ ਕਰੋ ਜੀ। ਸਿੰਗ ਤਾਂ ਐਂ ਲੱਗਦਾ ਵੀ ਜਿਵੇਂ ਹੁੰਦਾ ਹੀ ਨਹੀਂ, ਨਾਲ ਹੀ ਬਿਲਕੁਲ ਛੋਟਾ ਛੋਟਾ ਸਿੰਗ ਤੇ ਨਾਲ ਹੀ ਗੋਲ ਕੀਤਾ ਹੋਇਆ। ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਦੋ ਸਾਲ ਦੀ ਹੈ ਬਈ।
ਅੱਛਾ, ਦੋਵਾਂ ਕੁ ਸਾਲਾਂ ਦੀ ਹੈ।
ਹਾਂਜੀ।
ਠੀਕ ਹੈ। ਤੇ ਵੈਸੇ ਇਹਦਾ ਕੱਦ ਕਾਠ ਵੀ ਦੋਸਤੋ ਠੀਕ ਆ। ਥਣ ਦੋਸਤੋ ਤੁਹਾਨੂੰ ਦਿਖਾ ਦਿੰਦਾ, ਬਾਕੀ ਇਹਦਾ ਢਾਂਚਾ ਵੀ ਸੋਹਣਾ, ਥਣ ਬੜਾ ਸੋਹਣਾ ਇਹਦਾ, ਗੈਪ ਤੇ ਥਣ ਦਾ ਸਾਈਜ਼ ਦੇਖੋ ਦੇਖੋ, ਠੀਕ ਹੈ ਜੀ। ਝੋਲੀ ਵੀ ਥਣਾਂ ਦੇ ਵਿੱਚ ਚੰਗੀ ਹੈ। ਖੋਲੀ ਇਹਨੂੰ ਮਾੜੀ ਜੀ, ਤੋੜ ਕੇ ਦੇਖ ਲਈਏ। ਰੇਟ ਕੀ ਸੋਚਿਆ ਇਹਦਾ?
ਰੇਟ ਫੋਨ ਤੇ ਹੀ ਕਰਦਾ, ਕਿਉਂਕਿ ਵੇਚਣ ਵਾਲੇ ਬੰਦੇ ਆਪਣੇ ਤੋਂ ਕਾਫੀ ਲੈਂਦੇ ਮਾਲ, ਉਹ ਹਿਸਾਬ ਨਾਲ ਫਿਰ ਅਗਲੇ ਦਾ ਪਰਦਾ ਹੁੰਦਾ।
ਅੱਛਾ ਅੱਛਾ ਅੱਛਾ। ਚਲੋ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਫੇਸ ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾ ਦਿੰਦਾ, ਬੜਾ ਪਿਆਰਾ ਇਸ ਕੱਟੀ ਦਾ ਫੇਸ, ਬਿਲਕੁਲ ਛੋਟੇ ਛੋਟੇ ਸਿੰਗ ਤੇ ਗੋਲਾਈ ਦੇ ਵਿੱਚ ਆ। ਉਮਰ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਸੋਹਣਾ ਤੇ ਬਾਕੀ ਇਹਦਾ ਢਾਂਚਾ ਚੰਗਾ। ਵੇਲ ਵੂਲ ਦੋਸਤੋ ਇਸ ਝੋਟੀ ਦੀ ਬੜੀ ਚੰਗੀ ਹੈ ਜੀ। ਹੋਰ ਮਹੀਨੇ ਸਵਾ ਮਹੀਨੇ ਤੱਕ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਸੀਮਨ ਇਹਨੂੰ ਲਵਾ ਦਿਓ, ਇਹ ਬਿਲਕੁਲ ਤਿਆਰ ਹੈ ਜੀ ਸੀਮਨ ਲੈਣ ਲਈ। ਕੱਦ ਕਾਠ ਤੇ ਇਹਦਾ weight ਬਿਲਕੁਲ ਸਹੀ ਹੈ ਜੀ ਗੱਭਣ ਹੋਣ ਲਈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਉਮਰੋਂ ਇਹ ਤਕਰੀਬਨ ਦੋ ਸਾਲ ਦੇ ਘੇਰੇ ਦੇ ਵਿੱਚ ਹੈ, ਠੀਕ ਹੈ। ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਠੀਕ ਹੈ। ਤੇ ਇੱਕ ਜਿਹੜਾ ਕੱਟਾ ਆਪਾਂ ਵਿਕਾਊ ਕੀਤਾ, ਇਹਦੀ ਕੀ ਡਿਟੇਲ ਆ?
ਇਹ ਵੀਰੇ ਆਪਣੀ ਘਰ ਦੀ ਮੱਝ ਦਾ ਵਾ, ਤੇ ਮਾਂ ਤੇ ਇਹਦੀ ਆਪਾਂ ਸੇਲ ਕਰਤੀ ਸੀ ਮਗਰਲੇ ਸਾਲ।
ਹੂੰ। ਅੱਛਾ।
ਭੈਣ ਇਹਦੀ ਸੂਈ ਵੀ ਆ ਹੁਣ ਇਸ ਟਾਈਮ ਆਪਣੇ ਘਰੇ, ਵੀ ਜੇ ਕਈ ਇਹਨੇ ਚੋਣੀ ਵੀ ਹੋਵੇ, ਇਹਦੀ ਭੈਣ ਵੀ ਚੋ ਕੇ ਲੈ ਸਕਦਾ।
ਅੱਛਾ। ਹੂੰ ਹੂੰ ਵੈਸੇ ਗੱਡੀ ਗੁੱਡੀ ਵੀ ਜੁੜਿਆ ਨਾ?
ਗੱਡੀ ਜੁੜਿਆ ਆਪਣੇ, ਹੁਣ ਨਿੱਕਾ ਕੱਟਾ ਫੇਰ ਤਿਆਰ ਹੋ ਗਿਆ, ਤੇ ਤਾਂ ਕਰਕੇ ਹੁਣ ਆਪਾਂ ਮੰਨ ਲਓ ਵੀ ਸੇਲ ਕਰਨਾ।
ਅੱਛਾ। ਮੰਨ ਕੇ ਚਲੋ ਵੀ ਇਹ ਤੋਂ ਦੋਵੇਂ ਕੰਮ ਲੈ ਸਕਦੇ ਆ ਵੀ ਜੇ ਮੱਝਾਂ ਦੀ ਕ੍ਰੋਸਿੰਗ ਕਰਾਉਣੀ ਤਾਂ ਵੀ ਇਹ ਸਹੀ ਹੈ, ਤੇ ਜੇ ਗੱਡੀ ਵਾਸਤੇ ਵਰਤਣਾ ਤਾਂ ਵੀ ਸਹੀ ਹੈ।
ਹਾਂਜੀ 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 ਹਾਂਜੀ। ਬਾਕੀ ਗਾਰੰਟੀ, ਕੋਈ ਮਾਰਦਾ ਹੋਵੇ, ਕੋਈ ਉਵੇਂ ਨੁਕਸ ਹੋਵੇ, ਉਹ ਚੀਜ਼ ਦੀ ਆਪਣੀ।
ਹੂੰ ਹੂੰ ਕਿੰਨਾ ਕੁ ਉਮਰੋਂ ਕਿੰਨਾ ਕੁ ਹੋ ਗਿਆ?
ਇਹਨੇ ਨਾ ਵੀਰੇ ਚੌਕ ਦੇ ਦੰਦ ਚੱਕਣੇ ਸ਼ੁਰੂ ਸ਼ੁਰੂ ਕੀਤੇ ਆ ਇਸ ਟਾਈਮ ਹੁਣ।
ਮੰਨ ਕੇ ਚੱਲ ਵੀ ਤਿੰਨ ਸਾਢੇ ਤਿੰਨ ਸਾਲ ਦਾ ਹੋਊਗਾ।
ਹਾਂਜੀ ਹਾਂਜੀ, ਘਰ ਦਾ ਹੀ ਆਪਣੇ ਤਾਂ।
ਠੀਕ ਹੈ।
ਹਾਂਜੀ।
ਤੇ ਬਾਕੀ ਸੋਹਣਾ ਕੱਟਾ, ਕੱਦ ਕਾਠ ਦੇਖੋ ਇਹਦਾ, ਤੇ ਮਾੜਾ ਜਿਹਾ ਕਢਾ ਦੇ ਇਹਦਾ ਵੀ ਗੇੜਾ ਫਿਰ। ਸਿੰਗ ਸੁੰਗ ਦੋਸਤੋ ਤੁਹਾਨੂੰ ਦਿਖਾ ਦਿੰਨਾ, ਸਿੰਗ ਬਿਲਕੁਲ ਕੁੰਡੇ ਆ, ਠੀਕ ਹੈ। ਵੈਸੇ ਇਹ ਮਾਂ ਪੱਖੋਂ ਵੀ ਚੰਗਾ। ਤੇ ਸੀਮਨ ਕਿਹੜੇ ਦਾ ਇਹ ਆਪ?
ਸੀਮਨ ਨਾ ਵੀਰੇ ਜਵਰਾਜ ਦੇ ਸੀਮਨ ਦਾ ਝੋਟਾ ਹੀ ਆਪਣੇ ਨਾਲ ਦੇ ਪਿੰਡ, ਉਹਦਾ ਡਾਇਰੈਕਟ ਕ੍ਰੋਸ ਦਾ, ਉਹ ਝੋਟੇ ਦੀ ਡਾਇਰੈਕਟ ਕ੍ਰੋਸ।
ਅੱਛਾ। ਅੱਛਾ, ਮੰਨ ਕੇ ਚੱਲ ਵੀ ਪੋਤਾ ਚਲਾ ਗਿਆ ਜਵਰਾਜ ਦਾ।
ਹਾਂਜੀ।
ਠੀਕ ਹੈ। ਗਾਹਾਂ ਦੋਸਤੋ ਜੇ ਮੱਝਾਂ ਵਾਸਤੇ ਕ੍ਰੋਸਿੰਗ ਦੇ ਵਾਸਤੇ ਤੁਸੀਂ ਰੱਖਣਾ ਤਾਂ ਵੀ ਇਹ ਝੋਟਾ ਚੰਗਾ, ਠੀਕ ਹੈ, ਤੇ ਜੇ ਪੱਠੇ ਰੇਹੜੀ ਵਾਸਤੇ ਰੱਖਣਾ ਤਾਂ ਵੀ ਚੰਗਾ, ਦੋਵੇਂ ਕੰਮ ਹੀ ਇਸ ਤੋਂ ਲੈ ਸਕਦੇ ਹੋ।
ਆਪਾਂ ਇੱਕ ਮੱਝ ਹੀ ਹਜੇ ਕ੍ਰੋਸ ਕਰਾਈ ਇਹ ਤੋਂ, ਇੱਕ ਮੱਝ ਕ੍ਰੋਸ ਹੋਈ ਹਜੇ ਇਹ ਤੋਂ।
ਹਾਂਜੀ। ਅੱਛਾ
ਆਪਣੇ ਘਰੇ ਦਾ ਮੰਨ ਲਓ ਇਹਦੀ ਪੀੜ੍ਹੀ ਇਹ ਚ ਹੋਣੀ ਨਹੀਂ, ਆਪਣੇ ਪਿੰਡੋਂ ਹੀ ਕੀਤੀ ਇੱਕ ਮੱਝ ਕ੍ਰੋਸ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਹਜੇ ਬੱਚਾ ਬੁੱਚਾ ਤਾਂ ਨਹੀਂ ਆਇਆ ਹੁਣ?
ਨਹੀਂ, ਹਜੇ ਦਾ ਕ੍ਰੋਸ ਥੋੜੇ ਦਿਨ ਹੀ ਹੋਏ, ਇੱਕ ਹੀ ਮੱਝ ਕਰਾਈ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਸਿੰਗ ਸੁੰਗ ਦੇਖੋ ਦੋਸਤੋ, ਠੀਕ ਹੈ, ਬਿਲਕੁਲ ਛੋਟੇ ਕੁੰਡੇ ਸਿੰਗ, ਤੇ ਇਹਦਾ ਕੱਦ ਕਾਠ ਬੜਾ ਸੋਹਣਾ।
ਆ ਪੁੱਤ,
ਥੋੜ੍ਹਾ ਜਿਹਾ ਸਰੀਰ ਦੇ ਵਿੱਚ ਭਰ ਗਿਆ ਤਾਂ ਝੋਟਾ ਇਹ ਬੜਾ ਸੋਹਣਾ ਬਣ ਜਾਣਾ। ਜੈਡ ਬਲੈਕ ਹੋਊਗਾ ਤੇ ਉਮਰੋਂ ਤਕਰੀਬਨ ਸਾਢੇ ਕੁ ਤਿੰਨ ਸਾਲ ਦੇ ਘੇਰ ਦੇ ਵਿੱਚ ਤੁਸੀਂ ਮੰਨ ਸਕਦੇ ਹੋ।
ਆ ਪੁੱਤ।
ਟੈਸਟੀਕਲ ਵਗੈਰਾ ਸਾਫ਼ ਹੈ। ਤੇ ਰੇਟ ਇਹਦਾ?
ਇਹਦਾ ਵੀਰੇ ਕੋਈ ਗੱਲ ਨਹੀਂ, ਆਪਾਂ ਮੰਨ ਲਓ ਘਰੇ ਰੱਖਣ ਵਾਲੇ ਬੰਦੇ ਨੂੰ ਦੇਣਾ ਵਾ, ਤੇ ਉਹ ਹਿਸਾਬ ਨਾਲ ਕਰ ਲਾਂਗੇ, ਜਾਇਜ਼ ਹੀ ਹੋਊਗਾ, ਮੰਨ ਲਓ ਵੀ ਕੋਈ ਉਹੋ ਜਿਹੀ ਗੱਲ ਨਹੀਂ ਹੁੰਦੀ ਗੀ।
ਅੱਛਾ ਅੱਛਾ, ਜਾਇਜ਼ ਹੀ ਹੋਊਗਾ। ਠੀਕ ਹੈ ਦੋਸਤੋ, ਰੇਟ ਦੋਵਾਂ ਨਗਾਂ ਦਾ ਹੀ ਜਾਇਜ਼ ਹੋਊਗਾ। ਜਿਹੜਾ ਨਗ ਤੁਹਾਨੂੰ ਦੋਵਾਂ ਦੇ ਵਿੱਚੋਂ ਜਚੂਗਾ ਉਹਦੀ ਪ੍ਰੋਪਰ ਤਸੱਲੀ ਕਰਕੇ ਖਰੀਦ ਲਿਓ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਹਾਂ ਠੀਕ ਹੈ ਬਾਈ।